ਦੇ ਵਿੱਚ ਮਸਲੀਨ ਦੇ ਸੂਟ ਵੀ ਆ ਗਏ ਆਪਣੇ ਕੋਲ ਆਫਰਾਂ ਦੇ ਵਿੱਚ ਜੀ। ਸੀਜ਼ਨ ਆ ਗਿਆ ਪਾਰਟੀ ਵੇਅਰ ਵਿਆਹ ਸ਼ਾਦੀ ਦਾ। ਲਓ ਜੀ, ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ ਜਾਂ ਵਿਜ਼ਿਟ ਕਰ ਲਓ ਜੀ। ਬਹੁਤ ਵਧੀਆ ਕਲੈਕਸ਼ਨ ਆਈ ਹੈ, ਪਾਰਟੀ ਵੇਅਰ ਮਸਲੀਨ ਦੇ ਸੂਟ ਨੇ, ਟੋਟਲੀ ਹੈਂਡ ਵਰਕ ਦੇ ਪੀਸ ਆ ਕੇ। ਦੇਖੋ ਜੀ, ਹੈਂਡ ਵਰਕ ਦਾ ਪੀਸ ਚੈੱਕ ਕਰੋ, ਕਿੰਨਾ ਸੋਹਣਾ ਆਰਟੀਕਲ ਹੈ। ਬਹੁਤ ਸੋਹਣਾ ਹੈਵੀ ਐਮਬ੍ਰੋਇਡਰੀ ਦੇ ਪੀਸ ਆ ਕੇ, ਦੁਪੱਟਾ ਮਸਲੀਨ ਦਾ, ਐਮਬ੍ਰੋਇਡਰੀ ਵਾਲਾ ਦੁਪੱਟਾ ਆਊਗਾ ਜੀ ਨਾਲ। ਪਿਓਰ ਮਸਲੀਨ ਦਾ ਸੂਟ, ਮਸਲੀਨ ਦਾ ਦੁਪੱਟਾ ਵਿਦ ਐਮਬ੍ਰੋਇਡਰੀ। ਚਾਰ ਕਲਰ ਨੇ। ਪਹਿਲਾ ਕਲਰ ਹੈ ਪਿੰਕ ਟੋਨ ਦੇ ਵਿੱਚ। ਦੇਖੋ ਜੀ, ਕਿੰਨਾ ਸੋਹਣਾ ਪਿੰਕ ਟੋਨ ਹੈ। ਬਹੁਤ ਸੋਹਣੇ ਚਾਰ ਕਲਰ ਆਉਣਗੇ। ਬਹੁਤ ਵੱਡੀ ਆਫਰ ਦੇ ਵਿੱਚ ਲੈ ਕੇ ਆਏ ਜੀ। ਨੈਕਸਟ ਆ ਗਿਆ ਨੇਵੀ ਕਲਰ, ਬਹੁਤ ਵਧੀਆ ਕਲਰ ਚਾਰਟ ਆਇਆ। ਨੇਵੀ ਕਲਰ ਆ ਗਿਆ, ਦੇਖੋ ਹੈਂਡ ਵਰਕ ਦਾ ਪੀਸ ਆ ਗਿਆ ਜੀ। ਪ੍ਰਾਈਸ 12-1200 ਲਈ ਜਾਂਦੇ ਨੇ ਬਾਜ਼ਾਰਾਂ ਦੇ ਵਿੱਚ, ਆਪਾਂ ਬਹੁਤ ਵੱਡੀ ਆਫਰ ਦੇ ਵਿੱਚ ਲੈ ਕੇ ਆਏ ਜੀ। ਮੈਂ ਕਹਿੰਦਾ ਬਹੁਤ ਵੱਡੀ ਆਫਰ ਦੇ ਵਿੱਚ ਮਸਲੀਨ ਦੇ ਸੂਟ, ਹੈਂਡ ਵਰਕ ਦਾ ਕੰਮ ਹੋਇਆ, ਦੁਪੱਟਾ ਵਰਕ ਵਾਲਾ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਸੂਟ ਦਾ ਰੇਟ ਬਾਜ਼ਾਰ ਦੇ ਵਿੱਚ ਕੀ ਚੱਲ ਰਿਹਾ ਹੈਗਾ, 1200 ਜਾਂ 1000 ਚੱਲ ਰਿਹਾ। ਆਪਣੇ ਕੋਲ ਲੈ ਕੇ ਆਏ 650 ਰੁਪਏ ਦੇ ਵਿੱਚ, ਸਿਰਫ ਔਰ ਸਿਰਫ 650 ਰੁਪਏ ਰੇਂਜ ਦੇ ਵਿੱਚ। ਚਾਰ ਰੰਗ ਨੇ, ਬਲੈਕ, ਮਹਿਰੂਨ, ਨੇਵੀ ਤੇ ਪਿੰਕ ਟੋਨ, ਚਾਰ ਕਲਰ ਆਉਣਗੇ ਜੀ। ਟੋਟਲੀ ਹੈਵੀ ਹੈਂਡ ਵਰਕ ਦਾ ਪੀਸ ਆ। ਦੇਖੋ, ਵਰਕ ਚੈੱਕ ਕਰ ਲਓ ਪੀਸ ਦਾ, ਬਹੁਤ ਵਧੀਆ ਹੈਵੀ ਐਮਬ੍ਰੋਇਡਰੀ ਹੋਈ ਹੈ। ਪ੍ਰਾਈਸ 650 ਰੁਪਏ ਦਾ ਮਸਲੀਨ ਦੇ ਵਿੱਚ ਆਰਟੀਕਲ ਆਊਗਾ ਜੀ। ਬਹੁਤ ਸ਼ਾਨਦਾਰ ਆਈਟਮ ਹੈ। ਦੇਖੋ, ਮਸਲੀਨ ਦਾ ਸੂਟ 650 ਰੁਪਏ ਵਿੱਚ ਆਫਰ ਲਾਤੀ। ਜਲਦੀ ਜਲਦੀ ਵਿਜ਼ਿਟ ਕਰ ਲਓ ਜਾਂ ਆਰਡਰ ਬੁੱਕ ਕਰਵਾ ਲਓ। ਪ੍ਰਾਈਸ 650 ਓਨਲੀ ਜੀ। ਬਹੁਤ ਵਧੀਆ ਕੱਪੜਾ ਮਸਲੀਨ ਦੇ ਵਿੱਚ ਹੈਵੀ ਹੈਂਡ ਵਰਕ ਦਾ। ਸ਼ਿਪਿੰਗ ਚਾਰਜ ਇੱਕ ਸੂਟ ਦੇ 60 ਰੁਪਏ, ਦੋ ਦੇ 100 ਰੁਪਏ ਜੀ। ਜਲਦੀ ਜਲਦੀ ਆਰਡਰ ਬੁੱਕ ਕਰਾ ਲਓ, ਪੇਮੈਂਟ ਆਨਲਾਈਨ ਹੋਊਗੀ। ਮਸਲੀਨ ਦੇ ਸੂਟਾਂ ਦੇ ਆਫਰ ਲੱਗੀ। 650 ਰੁਪਏ ਦਾ ਹੈਵੀ ਹੈਂਡ ਵਰਕ ਦਾ ਪੀਸ ਹੈ ਜੀ। ਬਹੁਤ ਵਧੀਆ ਸੂਟ ਲੈ ਕੇ ਆਇਆ।